ਐਡੀਡਾਸ ਆਪਾਂ ਵੇਖਿਆ ਨਹੀਂ ਗੱਲ ਦਾ।
ਆਹ ਵੇਖੋ ਭਾਜੀ, ਬਦੂਤਾ ਆ ਗਏ ਆ। ਭਾਜੀ ਨਾਲ ਲਿਆ ਪਰਸ ਮਾਤਾ ਆਸਤੀ। ਪਰਸ ਲੈ ਲਿਆ ਓਏ ਮਾਤਾ ਆਸਤੀ। ਪੈਸੇ ਪਾ ਪੈਸੇ ਪਾਈ ਜਾਂਦਾ ਅੰਨੇ ਬਾਅਦ।
ਐਡੀਡਾਸ
ਮਾਤਾ ਆਂਦੀ ਪੈਸੇ ਨਹੀਂ ਸਾਂਭੇ ਜਾਣੇ, ਆਂਦੀ ਪਰਸ ਘੱਲ।
ਓਏ ਆ ਜਾ।
ਪਰਸ ਘੱਲਿਆ ਉਹਨਾਂ ਨੇ। ਬਾਬਾ ਕੀ ਕਹਿਣਾ ਚਾਹੁੰਦਾ?
ਕੁਝ ਨਹੀਂ ਕਹਿਣਾ ਚਾਹੁੰਦਾ, ਅੱਜ ਦੀ ਰਾਤ ਤੁਹਾਡੇ ਕੋਲ ਆ ਤੇ ਮਾਰਨਿੰਗ ਆਪਾਂ ਇੰਡੀਆ, ਪੰਜਾਬ ਔਰ ਨਾਈਕੀ ਔਰ ਪੰਜਾਬ।
ਰਾਤ ਹੂੰ ਕੱਲ ਨੂੰ ਇੰਡੀਆ। ਨਾਈਕੀ ਵਾਲਿਆਂ ਕੋ ਆ ਗਏ। ਚੋ
ਹਾਂਜੀ,
ਆ ਓਏ, ਨਾਈਕੀ ਵਾਲਿਆਂ ਕੋ ਆ ਗਏ।
ਸ਼ਰਟਾਂ ਵੇਖ ਲਈਏ ਦੋ ਤਿੰਨ ਯਾਰ।
ਲੱਲਾ ਕੇ ਬੌਸ ਦੀ ਤੇ ਭਾਈ ਬਾਬੇ ਨੇ। ਬਾਬਾ ਜਾ ਰਿਹਾ ਆਪਣੇ ਵਤਨ।
ਡਬਲ ਐਕਸਲ।
ਵਤਨ ਜਾ ਰਹੇ ਭਾਈ ਤੁਸੀਂ?
ਵਤਨਾਂ ਨੂੰ ਜਾ ਰਹੇ ਆ ਜੀ, ਆਪਣੀ ਫੈਮਿਲੀ ਨੂੰ ਮਿਲਣ ਜਾ ਰਹੇ ਆ।
ਹੂੰ ਫੈਮਿਲੀ ਤੁਹਾਨੂੰ ਮਿਲਣਾ ਚਾਹੁੰਦੀ ਆ?
ਪੂਰੇ ਅੱਠਾਂ ਸਾਲਾਂ ਬਾਅਦ ਦੁਬਈ ਜਾ ਰਹੇ। ਫੈਮਿਲੀ ਮਿਲਣਾ ਚਾਹੁੰਦੀ ਹੁਣ, ਆਂਦੇ ਆ ਜਾਓ ਹੁਣ ਤੁਸੀਂ। ਅੱਠਾਂ ਸਾਲਾਂ ਬਾਅਦ ਚੱਲਿਆ ਵੀਰ ਮੈਂ।
ਹੂੰ ਅੱਠਾਂ ਮਹੀਨਿਆਂ ਬਾਅਦ ਕਹਿ।
ਉਹੀ ਆ, ਆਪਣੇ ਲਈ ਵੀ ਅੱਠ ਸਾਲ ਹੀ ਆ ਵੀਰ।
ਆਹ ਇਹ ਤੇ ਗੱਲ ਹੈਗੀ।
ਇਹੀ ਤੇ ਦੁਬਈ ਦਾ ਸੌ ਗਿਆ ਫਿਰ ਹੁਣ ਕੈਨੇਡਾ ਅਮਰੀਕਾ ਕਿਉਂ ਨਹੀਂ ਆਪਾਂ ਜਾਂਦੇ?
ਹੂੰ ਤੇ
ਉੱਥੇ ਹੁਣ ਵੇਖੋ, ਦਸ ਦਸ ਸਾਲ ਬੰਦੇ ਨੂੰ ਆਪਣੇ ਪਰਿਵਾਰ ਨਹੀਂ ਮਿਲਦੇ ਤੇ ਇੱਥੇ ਆਪਾਂ ਅੱਠਾਂ ਮਹੀਨਿਆਂ ਬਾਅਦ ਆਪਣੇ ਪਿੰਡ, ਇਹੀ ਸੁੱਖ ਆ।
ਚੱਲ ਫਿਰ।
ਰੁਪਈਏ ਚਲੋ ਕੈਨੇਡਾ ਅਮਰੀਕਾ ਨੂੰ ਆਪਣੇ ਘੱਟ ਬਣਦੇ ਆ, ਪਰ ਜ਼ਿੰਦਗੀ 'ਚ ਸਕੂਨ ਬਹੁਤ ਹੈ।
ਚਲੋ ਠੀਕ ਆ, ਆ ਜਾਓ।
ਸਕੂਨ ਨਾਲ ਬਹੁਤ ਵਧੀਆ ਸਕੂਨ, ਜਿਹੜੀ ਲਾਈਫ ਆਪਾਂ ਜੀਂਦੇ ਆ ਨਾ ਦੁਬਈ 'ਚ ਭਾਜੀ, ਅਮਰੀਕਾ ਉਹਦੇ ਗਾੜੀ ਕੀ ਆ, ਕੈਨੇਡਾ ਉਹਦੇ ਗਾੜੀ ਕੀ ਆ।
ਜਿਆਦੀ ਨਾ ਮਸ਼ਹੂਰੀ ਦਵਾ ਦਿਓ ਹੁਣ। ਇਹਨੇ ਕਦੋਂ ਲਾਏ ਆਸਟ੍ਰੇਲੀਆ ਦੇ ਪੇਪਰ?
ਇਹ ਤੇ ਪਾਗਲ ਆ, ਭੁੱਖਾ ਮਰੂ ਇਹ ਉੱਥੇ ਤੇ ਯਾਦ ਕਰੂਗਾ ਦੁਬਈ।
ਇਹ ਮਰੂ ਭੁੱਖਾ ਤੇ ਵੇਖ ਲਈ ਗੋਰਿਆਂ ਗੋਰਿਆਂ ਥੱਲੇ ਲੱਗੂ ਕੰਮ ਤੇ।
ਗੋਰਿਆਂ ਥੱਲੇ ਲੱਗੂਗਾ। ਇਧਰ ਇੱਜ਼ਤ ਕਰਦੇ ਆ, ਸਰਦਾਰ ਜੀ ਕਹਿੰਦੇ, ਸਰਦਾਰ ਜੀ ਆ ਜਾਓ।
ਠੀਕ ਹੈ ਬਾਬਾ ਜੀ, ਓਕੇ ਹੋ ਗਿਆ।
ਓਕੇ ਆ।
ਗਾੜੀ ਕਿੱਥੇ ਤੁਰਿਆ ਜਾਂਦਾ ਬਾਬਾ? ਜ਼ਿਆਦਾ ਇਮੋਸ਼ਨਲ ਹੋ ਗਿਆ ਬਾਬਾ। ਸਵੇਰੇ ਤੂੰ ਜਾ ਚੜਨਾ ਹੈ ਧਰਤੀ ਆਪਣੀ ਦੇ।
ਹਾਂਜੀ,
ਵੇਖੋ ਬਾਬੇ ਨੇ ਚੱਲ ਜਾਣਾ। ਪੰਜ ਸਵੇਰੇ ਚੱਲ ਜਾਣਾ ਹੈ ਬਾਬੇ ਨੇ। ਤੁਹਾਨੂੰ ਕਿੱਦਾਂ ਹੁਣ ਰੂਮ 'ਚ ਕੌਣ ਮਬਲ ਕਰਿਆ ਕਰੂਗਾ ਦੂਜਾ? ਬਾਬਾ ਰੂਮ 'ਚ ਕੌਣ ਹੁਣ ਹਾਸੇ ਕੌਣ ਪਾਇਆ ਕਰੂ ਰੂਮ 'ਚ?
ਇਹ ਤੇ ਵੇਖੋ ਜੀ ਹੁਣ
ਜਾਂ ਫਿਰ ਥੋੜੀਆਂ ਰਿਕਾਰਡਿੰਗਾਂ ਜਾਂ ਮੈਨੂੰ ਸੈਂਡ ਕਰ ਦਿਆ ਕਰੀ ਮੈਂ।
ਉਹ ਮੈਂ ਤੁਹਾਨੂੰ ਕਰ ਦਿਆ ਕਰੂ ਹਾਸੇ ਵਾਲੀ
ਆਹੋ, ਜਿੱਦਾਂ ਰੀਲਾਂ ਭੇਜ ਦਿੰਦਾ, ਰੀਲਾਂ ਨਾ ਭੇਜਿਆ ਕਰ, ਪੈਸੇ ਭੇਜਿਆ ਕਰ ਮੈਨੂੰ। ਘੜੀ ਵੀ ਲਈ ਭਾਜੀ ਇਹਨਾਂ ਨੂੰ, ਵਿਖਾਇਓ ਭਾਜੀ। ਜੰਡਿਆਲੇ ਵਾਲੇ ਮਿਲ ਜਾਂਦੀ ਇਦਾਂ ਦੀ ਤੇ।
ਏਦਾਂ ਦੀ ਨਹੀਂ ਮਿਲਦੀ।
ਚਲੋ ਫਿਰ ਅੱਗੇ ਕਿੱਧਰ ਜਾਣਾ ਤੁਸੀਂ ਚਾਹੁੰਦੇ ਜੇ?
ਚਲੋ ਯਾਰ, ਇੱਧਰ ਮੈਂ ਵੇਖ ਲਈਏ ਸਮਾਨ, ਬੂਟ ਬਾਹਰ ਵੇਖ,
ਸਮਾਨ ਵੇਖਣਾ ਕੋਣ ਨੀ ਅੱਗੇ। ਚਾਰ ਪੰਜ ਹਜ਼ਾਰ ਦਾ ਤਾਂ ਲੈ ਲਿਆ ਸਮਾਨ ਅੱਗੇ।
ਬੂਟ ਬਾਹਰ ਵੇਖ ਲਈਏ ਕੋਈ अच्छी क्वालिटी के बूट इधर आए हैं।
ਵੇਖ ਲਾ, ਬਾਬਾ ਨੀ ਲੱਗਦਾ ਸਮਾਨ ਲੈਣ ਲੱਗਾ। ਬਾਬਾ ਚਿੱਟੇ ਨਾਲ ਲਾਇਆ, ਗੰਦੇ ਬੜੀ ਛੇਤੀ ਹੁੰਦੇ ਤੁਹਾਡੇ ਵਰਗਿਆਂ ਨੂੰ ਕਾ।
ਮੈਂ ਤੈਨੂੰ ਪਤਾ ਮੇਰਾ, ਤੈਨੂੰ ਪਤਾ ਮੈਂ ਜਾਂਦੇ ਮੈਨੂੰ ਬਾਪੂ ਨੇ ਪੱਠੇ ਵਢਾਉਣ ਲਾ ਦੇਣਾ ਨੇ ਮੈਨੂੰ।
ਹਾਂ, ਤੂੰ ਤੇ ਤੈਨੂੰ ਵਢਾਉਣੇ ਹੀ।
ਹਾਂ,
ਆਹ ਵੇਖ ਮੰਮਾ,
ਉੱਪਰ ਲੈ ਜੀ ਉੱਪਰ ਚੱਲ ਬਣਾ ਨਹੀਂ।
ਐਡੀਡਾਸ ਹੁਣੇ ਦਾ। ਚਲੋ ਜੀ, ਬਾਬਾ ਚੱਲਿਆ ਪਿੰਡ।